ਅਗਸਤ ਦੇ ਵਿੱਚ ਸਾਡੇ ਕੋਲ ਬੜੀ ਅੱਛੀ ਬਾਰਿਸ਼ ਹੋਈ ਹੈ, ਨਾਰਮਲ ਤੋਂ ਜ਼ਿਆਦਾ ਰਹੀ ਹੈ, ਜਿਵੇਂ 240 ਮਿਲੀਮੀਟਰ ਤੱਕ ਹੋਈ ਹੈ, 190 ਹੋਣੀ ਚਾਹੀਦੀ ਸੀ। ਹੁਣ ਸਪਟੰਬਰ ਦੇ ਵਿੱਚ ਵੀ ਨਾਰਮਲ ਤੋਂ ਜ਼ਿਆਦਾ ਹੋਈ ਹੈ। ਸੋ ਜਿਹੜੀ ਇਹ ਬਾਰਿਸ਼ਾਂ ਦਾ ਇੱਕ ਤਾਂ ਪੈਟਰਨ ਚੇਂਜ ਹੋ ਰਿਹਾ, ਦੇਖ ਰਹੇ ਹਾਂ ਕਿ ਜੁਲਾਈ ਦੇ ਵਿੱਚ ਸਾਡੇ ਕੋਲ ਨਾਰਮਲ ਤੋਂ ਘੱਟ ਬਾਰਿਸ਼ ਸੀਗੀ, ਅਗਸਤ ਦੇ ਵਿੱਚ ਨਾਰਮਲ ਤੋਂ ਜ਼ਿਆਦਾ ਰਹੀ ਹੈ, ਹੁਣ ਸਪਟੰਬਰ 'ਚ ਨਾਰਮਲ ਤੋਂ ਜ਼ਿਆਦਾ ਰਹੀ ਹੈ ਔਰ ਆਲਮੋਸਟ ਲੱਗਦਾ ਹੈ ਕਿ ਨਾਰਮਲ ਤੋਂ ਜ਼ਿਆਦਾ ਹੋ ਹੀ ਜਾਏਗੀ, ਕ੍ਰਾਸ ਕਰ ਸਕਦੀ ਹੈ। ਸੋ ਹਿਊਮਿਡਿਟੀ ਲੈਵਲ ਤਾਂ ਨੈਚੁਰਲੀ ਜ਼ਿਆਦਾ ਹੈ ਹੀ ਹੈ, ਕਿਉਂਕਿ ਇੰਨੀ ਜ਼ਿਆਦਾ ਜਿਹੜੀ ਬਾਰਿਸ਼ ਹੋਈ ਹੈ, ਉਹਦੇ ਨਾਲ ਸਾਰੇ ਐਟਮੋਸਫੇਅਰ ਦੇ ਵਿੱਚ ਹਿਊਮਿਡਿਟੀ ਜਿਹੜੀ ਹੈ ਉਹ ਵੱਧ ਗਈ ਹੋਈ ਹੈ ਤੇ ਇਹ ਇੱਕ ਤਰ੍ਹਾਂ ਨਾਲ ਫੰਗਲ ਡਿਜ਼ੀਜ਼ਸ ਹੁੰਦੀਆਂ ਨੇ। ਸੋ ਜਿੱਥੇ ਵੀ ਕਿਸਾਨ ਵੀਰਾਂ ਨੂੰ ਲੱਗਦਾ ਹੈ ਕਿ ਸਾਨੂੰ ਕੋਈ ਸਿੰਪਟਮਸ ਨਜ਼ਰ ਆ ਰਹੇ ਨੇ, ਤਾਂ ਉੱਥੇ ਜਿਵੇਂ ਪਲਾਂਟ ਹੋਪਰਸ ਦੀ ਵੀ ਹੁਣ ਆ ਰਹੀ ਹੈ ਕਿ ਉਹ ਵੀ ਵੱਧ ਰਹੇ ਆ ਥੋੜ੍ਹੇ ਜਿਹੇ, ਕਿਉਂਕਿ ਉਹ ਵੀ ਇਸ ਸੀਜ਼ਨ ਦੇ ਵਿੱਚ ਫੇਵਰੇਬਲ ਕੰਡੀਸ਼ਨਸ ਹੋ ਜਾਂਦੀਆਂ, ਤਾਂ ਉੱਥੇ ਉਹਨਾਂ ਨੂੰ ਜ਼ਰੂਰ ਆਪਣਾ ਜਿਹੜੇ ਕਿਸਾਨ ਵੀਰਾਂ ਨੂੰ ਚਾਹੀਦਾ ਮਾਹਿਰਾਂ ਨਾਲ ਸੰਪਰਕ ਕਰਨ। ਆਪਾਂ ਆਉਣ ਵਾਲੇ ਦਿਨਾਂ ਦੀ ਗੱਲ ਕਰਦੇ ਹਾਂ ਤਾਂ ਹੁਣ ਸਾਡੇ ਕੋਲ ਜਿਸ ਤਰ੍ਹਾਂ ਮੌਨਸੂਨ ਦੀ ਐਕਟੀਵਿਟੀ ਕਾਫੀ ਲੋ ਹੋ ਚੁੱਕੀ ਹੈ, ਕਿਉਂਕਿ ਉਹਦੀ ਬੈਕਵਰਡ ਪੁਸ਼ ਹੋ ਚੁੱਕੀ ਹੈ, ਇੰਨੀ ਜ਼ਿਆਦਾ ਮਤਲਬ ਨਾਰਥ ਰੀਜਨ ਵੱਲ ਉਹਦਾ ਮੂਵਮੈਂਟ ਨਹੀਂ ਹੈ। ਸੋ ਕਾਫੀ ਚਾਂਸਸ ਨੇ ਕਿ ਹਾਲੇ ਸਾਡੇ ਕੋਲ 3-4 ਦਿਨ, 4-5 ਦਿਨ ਵੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਫੋਰਕਾਸਟ ਆਈ ਹੈ 13, 14, 15 ਤੱਕ ਨੂੰ ਆਪਾਂ ਕਹਿ ਸਕਦੇ ਹਾਂ ਕਿ ਕੁਛ ਆਈਸੋਲੇਟਿਡ ਪਾਰਟਲੀ ਕਲਾਊਡੀ ਹੋ ਸਕਦਾ ਹੈ, ਬਟ ਬਾਰਿਸ਼ ਦੀ ਸੰਭਾਵਨਾ ਕਾਫੀ ਘੱਟ ਹੈ। ਸੋ ਕਾਫੀ ਚਾਂਸਸ ਨੇ ਕਿ ਹਾਲੇ ਮਤਲਬ 15 ਤਰੀਕ ਤੱਕ ਸਾਡੇ ਕੋਲ ਜਿਹੜਾ ਮੌਸਮ ਹੈ, ਕੁਛ ਟੁੱਟਵੀਂ ਬੱਦਲਵਾਈ, ਜਿਵੇਂ ਪਾਰਟਲੀ ਕਲਾਊਡੀ ਕੰਡੀਸ਼ਨਸ ਹੋ ਸਕਦੀਆਂ, ਆਈਸੋਲੇਟਿਡ ਮਾੜਾ ਮੋਟਾ ਹੋ ਸਕਦਾ ਹੈ। ਬਟ ਜਿਸ ਤਰ੍ਹਾਂ ਕਿ ਆਪਾਂ ਫੁੱਲ ਫਲੈਜਡ ਮੌਨਸੂਨ ਜਿਸ ਤਰ੍ਹਾਂ ਐਕਟਿਵ ਹੋਈ ਹੁੰਦੀ ਹੈ, light to moderate rainfall expect ਹੁੰਦੀ ਹੈ, ਉਸ ਟਾਈਪ ਦੀਆਂ ਕੰਡੀਸ਼ਨਸ ਦੀ ਕੋਈ ਸੰਭਾਵਨਾ ਨਹੀਂ ਲੱਗ ਰਹੀ ਹਾਲੇ ਤੱਕ ਜੋ ਸਾਡੇ ਕੋਲ ਫੋਰਕਾਸਟ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live ਦਾ ਮੌਸਮ ਖਬਰਨਾਮਾ। ਸੋ ਦੋਸਤੋ, ਇਸ ਵੇਲੇ ਆਏ ਹਾਂ ਅਸੀਂ Ludhiana ਪੰਜਾਬ ਯੂਨੀਵਰਸਿਟੀ ਦੇ ਵਿੱਚ। ਤੁਹਾਨੂੰ ਦੱਸ ਦੇਵਾਂ ਕਿ ਅਗਰ ਗੱਲ ਕਰੀਏ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ, ਤਾਂ ਇਸ ਟਾਈਮ ਕਲਾਈਮੇਟ ਚੇਂਜ ਡਿਪਾਰਟਮੈਂਟ ਤੇ ਆਏ ਹਾਂ। ਜਿਸ ਤਰ੍ਹਾਂ 106 ਮਿਲੀਮੀਟਰ ਦੀ ਨੀਡ ਸੀ ਪੂਰੇ ਮਹੀਨੇ ਦੀ, ਤੇ ਪਹਿਲੇ ਹਫਤੇ 86 ਮਿਲੀਮੀਟਰ ਹੋ ਗਿਆ। ਕਿੱਦਾਂ ਦੇਖਦੇ ਹੋ ਸਰ?
ਹਾਂਜੀ, ਦੇਖੋ, ਸਪਟੰਬਰ ਦੇ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ ਫਸਟ ਵੀਕ ਦੀ, ਤਾਂ ਸਾਡੇ ਕੋਲ 86 ਮਿਲੀਮੀਟਰ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ ਹੈ ਅਗੇਂਸਟ ਦੀ ਨਾਰਮਲ ਆਫ 35 ਨਾ। ਸੋ it means ਤੁਸੀਂ ਕਹਿ ਸਕਦੇ ਹੋ ਕਿ ਡਬਲ ਤੋਂ ਵੀ ਜ਼ਿਆਦਾ ਬਾਰਿਸ਼ ਹੋ ਗਈ ਹੈ ਤੇ 106 ਸਾਡੇ ਕੋਲ ਲੁਧਿਆਣੇ ਦੀ ਨਾਰਮਲ ਹੁੰਦੀ ਹੈ। ਸੋ ਸਿਰਫ 20 ਮਿਲੀਮੀਟਰਸ ਜਿਹੜੀ ਉਹ ਰਹਿ ਗਈ ਹੈ, ਮਤਲਬ ਬਾਕੀ ਜਿਸ ਤਰ੍ਹਾਂ ਕਵਰ ਅਪ ਹੋ ਸਕਦੀ ਹੈ। ਦੂਸਰੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਅਗਸਤ ਦੇ ਵਿੱਚ ਸਾਡੇ ਕੋਲ ਬੜੀ ਅੱਛੀ ਬਾਰਿਸ਼ ਹੋਈ ਹੈ, ਨਾਰਮਲ ਤੋਂ ਜ਼ਿਆਦਾ ਰਹੀ ਹੈ, ਜਿਵੇਂ 240 ਮਿਲੀਮੀਟਰ ਤੱਕ ਹੋਈ ਹੈ, 190 ਹੋਣੀ ਚਾਹੀਦੀ ਸੀ। ਹੁਣ ਸਪਟੰਬਰ ਦੇ ਵਿੱਚ ਵੀ ਨਾਰਮਲ ਤੋਂ ਜ਼ਿਆਦਾ ਹੋਈ ਹੈ। ਸੋ ਜਿਹੜੀ ਇਹ ਬਾਰਿਸ਼ਾਂ ਦਾ ਇੱਕ ਤਾਂ ਪੈਟਰਨ ਚੇਂਜ ਹੋ ਰਿਹਾ, ਦੇਖ ਰਹੇ ਹਾਂ ਕਿ ਜੁਲਾਈ ਦੇ ਵਿੱਚ ਸਾਡੇ ਕੋਲ ਨਾਰਮਲ ਤੋਂ ਘੱਟ ਬਾਰਿਸ਼ ਸੀਗੀ, ਅਗਸਤ ਦੇ ਵਿੱਚ ਨਾਰਮਲ ਤੋਂ ਜ਼ਿਆਦਾ ਰਹੀ ਹੈ, ਹੁਣ ਸਪਟੰਬਰ 'ਚ ਨਾਰਮਲ ਤੋਂ ਜ਼ਿਆਦਾ ਰਹੀ ਹੈ ਔਰ ਆਲਮੋਸਟ ਲੱਗਦਾ ਹੈ ਕਿ ਨਾਰਮਲ ਤੋਂ ਜ਼ਿਆਦਾ ਹੋ ਹੀ ਜਾਏਗੀ, ਕ੍ਰਾਸ ਕਰ ਸਕਦੀ ਹੈ। ਸੋ ਜਿਹੜਾ ਇਹ ਪੈਟਰਨ ਚੇਂਜ ਹੋ ਰਿਹਾ ਹੈ ਕਿ ਅਗਸਤ ਦੇ ਵਿੱਚ ਜਾਂ ਸਪਟੰਬਰ ਦੇ ਵਿੱਚ ਬਾਰਿਸ਼ਾਂ ਹੋ ਰਹੀਆਂ ਇਨ ਸਪਾਈਟ ਆਫ ਜੁਲਾਈ, ਸੋ ਉਹ ਵੀ ਸਾਨੂੰ ਇੱਕ ਤਰ੍ਹਾਂ ਨਾਲ ਦੇਖਣਾ ਪੈਣਾ ਹੈ ਕਿ ਜਿਹੜੀਆਂ ਸਾਡੀਆਂ ਅਗਸਤ ਤੇ ਸੈਪਟੰਬਰ ਦੇ ਵਿੱਚ ਸਾਡੀ ਕੀ ਰਿਕੁਆਇਰਮੈਂਟ ਹੈ ਬਾਰਿਸ਼ ਦੀ, ਕਿਉਂਕਿ ਇੰਨੀ ਸਾਨੂੰ ਰਿਕੁਆਇਰਡ ਹੈ ਵੀ ਕਿ ਨਹੀਂ ਹੈ। ਕਿਉਂਕਿ ਸਪਟੰਬਰ ਦੇ ਵਿੱਚ ਜੇ ਆਪਾਂ ਦੇਖਦੇ ਹਾਂ ਤਾਂ ਸਾਡੀਆਂ ਜਿਹੜੀਆਂ ਫਸਲਾਂ ਨੇ ਉਹ ਆਲਮੋਸਟ ਮੈਚਿਓਰ ਦੇ ਨੇੜੇ ਹੁੰਦੀਆਂ, ਮੈਚੁਰਿਟੀ ਦੇ ਨੇੜੇ, ਜਾਂ ਫਿਰ ਉਹਨਾਂ ਦੀ ਮਤਲਬ ਕੀ ਕਹਿ ਸਕਦੇ ਹਾਂ ਆਪਾਂ ਕਿ ਰਾਈਪਨਿੰਗ ਸਟੇਜ ਹੁੰਦੀ ਹੈ ਨਾ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਰਿਪਰੋਡਕਟਿਵ ਸਟੇਜ ਹੁੰਦੀ ਹੈ, ਜਿਨ੍ਹਾਂ ਦੇ ਵਿੱਚ ਇੰਨਾ ਪਾਣੀ ਦੀ ਲੋੜ ਨਹੀਂ ਹੁੰਦੀ। ਸੋ ਉਸ ਨੂੰ ਜ਼ਰੂਰ ਆਪਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ ਕਿ ਸਾਨੂੰ ਕਿਸ ਤਰ੍ਹਾਂ ਦਾ ਪੈਟਰਨ ਜਿਹੜਾ ਉਹ ਫੋਲੋ ਕਰਨਾ ਚਾਹੀਦਾ। ਦੂਸਰਾ, ਜਿਸ ਤਰ੍ਹਾਂ ਕਿ ਹੁਣ ਪਿੱਛੇ ਜੇ ਕਾਫੀ ਬਰਸਾਤ ਹੋਈ ਹੈ, ਇਹ ਸਾਰੇ ਪੰਜਾਬ ਦੇ ਵਿੱਚ ਨਹੀਂ ਹੋਈ, ਲੁਧਿਆਣੇ ਦੇ ਵਿੱਚ ਜ਼ਿਆਦਾ ਹੋਈ ਹੈ ਜਾਂ ਦੋ ਤਿੰਨ ਜ਼ਿਲ੍ਹੇ ਹੋਰ ਹੈ ਜਿਨ੍ਹਾਂ ਦੇ ਵਿੱਚ ਅੱਛੀ ਬਾਰਿਸ਼ ਹੋਈ ਹੈ। ਸੋ ਜਿਹੜਾ ਸਾਡਾ ਡੈਫਿਸਿਟ ਹੈ ਉਹਦੇ 'ਤੇ ਤਾਂ ਜ਼ਿਆਦਾ ਫਰਕ ਨਹੀਂ ਪਿਆ, ਹਾਲੇ 23-24% ਡੈਫਿਸਿਟ ਚੱਲ ਰਿਹਾ। ਬਟ ਇਹ ਹੈ ਕਿ ਜਿੱਥੇ ਬਾਰਿਸ਼ ਹੋਈ ਹੈ ਸਾਨੂੰ ਉੱਥੇ ਜ਼ਰੂਰ ਪਾਣੀ ਦਾ ਥੋੜ੍ਹਾ ਜਿਹਾ ਡਰੇਨੇਜ ਦਾ ਪ੍ਰਬੰਧ ਕਰਨਾ ਚਾਹੀਦਾ, ਤਾਂ ਕਿ ਕਈ ਵਾਰੀ ਆਪਾਂ ਦੇਖਦੇ ਹਾਂ ਕਿ ਰੋਡਸ ਵੀ ਬਲੋਕ ਹੋ ਰਹੀਆਂ ਨੇ ਅਤੇ ਪਾਣੀ ਖੜ੍ਹਾ ਆ, ਉਹ ਰੋਡਸ ਨੂੰ ਖਰਾਬ ਕਰ ਰਿਹਾ ਹੈ ਨਾ, ਟਰੈਫਿਕ ਨੂੰ ਬਲੋਕ ਕਰ ਰਿਹਾ ਜਾਂ ਕਿਸੇ ਤਰ੍ਹਾਂ ਦੀ ਹੋਰ ਪ੍ਰੋਬਲਮਸ ਆ ਰਹੀਆਂ ਨੇ। ਸੋ ਉਹ ਚੀਜ਼ਾਂ ਨੂੰ ਜਿਹੜਾ ਸਿਟੀ ਲੈਵਲ 'ਤੇ ਵੀ ਸਾਨੂੰ ਦੇਖਣਾ ਚਾਹੀਦਾ।
ਸੋ ਮੈਮ, ਅਗਰ ਮੈਂ ਕਿਸਾਨ ਵੀਰਾਂ ਦੀ ਗੱਲ ਕਰਾਂ ਤੇ ਉਹਨਾਂ ਦੇ ਲਈ ਕਿੰਨੇ ਲਾਭਕਾਰੀ ਹੈ, ਔਰ ਅਗਰ ਇਸ ਤੋਂ ਜ਼ਿਆਦਾ ਵੱਧਦੀ ਉਮੀਦ ਤੋਂ ਦੁੱਗਣੀ ਤਾਂ ਕਿ ਉਹਨਾਂ ਵਾਸਤੇ ਵੀ ਖਤਰੇ ਦੀ ਘੰਟੀ ਹੈ ਬਰਸਾਤ ਅਗਰ ਜ਼ਿਆਦਾ ਹੁੰਦੀ ਹੈ?
ਹਾਂਜੀ ਬਿਲਕੁਲ, ਕਿਉਂਕਿ ਜਿਸ ਤਰ੍ਹਾਂ ਹੁਣ ਝੋਨੇ ਦੀ ਆਪਾਂ ਕਹਿ ਸਕਦੇ ਹਾਂ ਕਿ ਉਹਦਾ ਫਲਾਰਿੰਗ ਸਟੇਜ ਹੈ, ਕਿਤੇ ਗ੍ਰੀਨ ਡਿਵੈਲਪਮੈਂਟ ਵੀ ਸ਼ੁਰੂ ਹੋ ਚੁੱਕੀ ਹੈ, ਤੋ ਹੁਣ ਉੱਥੇ ਮਤਲਬ ਕਈ ਜਗ੍ਹਾ 'ਤੇ ਰਿਪੋਰਟਾਂ ਆ ਰਹੀਆਂ ਨੇ ਕਿ ਬੈਕਟੀਰੀਅਲ ਬਲਾਈਟ, ਜਿਹੜੀ ਬੈਕਟੀਰੀਅਲ ਲੀਫ ਬਲਾਈਟ ਹੈ ਉਹ ਹੈ, ਜਾਂ ਫੋਲਸ ਸਮਟ ਹੈ, ਜਾਂ ਉੱਧਰ ਕਿਸੇ ਤਰ੍ਹਾਂ ਨਾਲ ਕੋਈ ਹੋਰ ਮਤਲਬ ਪ੍ਰੋਬਲਮਸ ਵੀ ਆ ਰਹੀਆਂ ਨੇ ਜਿੱਥੇ ਹੈ ਨਾ ਫੋਲਸ ਸਮਟ ਦੀ ਵੀ ਪ੍ਰੋਬਲਮ ਆ ਰਹੀ ਹੈ। ਸੋ ਇਹ ਆਉਂਦੀਆਂ ਨੇ ਜਿੱਥੇ ਹਿਊਮਿਡਿਟੀ ਲੈਵਲ ਜ਼ਿਆਦਾ ਹੁੰਦਾ। ਸੋ ਹਿਊਮਿਡਿਟੀ ਲੈਵਲ ਤਾਂ ਨੈਚੁਰਲੀ ਜ਼ਿਆਦਾ ਹੈ ਹੀ ਹੈ, ਕਿਉਂਕਿ ਇੰਨੀ ਜ਼ਿਆਦਾ ਜਿਹੜੀ ਬਾਰਿਸ਼ ਹੋਈ ਹੈ ਉਹਦੇ ਨਾਲ ਸਾਰੇ ਐਟਮੋਸਫੇਅਰ ਦੇ ਵਿੱਚ ਹਿਊਮਿਡਿਟੀ ਜਿਹੜੀ ਹੈ ਉਹ ਵੱਧ ਗਈ ਹੋਈ ਹੈ ਅਤੇ ਇਹ ਇੱਕ ਤਰ੍ਹਾਂ ਨਾਲ ਫੰਗਲ ਡਿਜ਼ੀਜ਼ਿਸ ਹੁੰਦੀਆਂ ਨੇ। ਸੋ ਜਿੱਥੇ ਵੀ ਕਿਸਾਨ ਵੀਰਾਂ ਨੂੰ ਲੱਗਦਾ ਹੈ ਕਿ ਸਾਨੂੰ ਕੋਈ ਸਿੰਪਟਮਸ ਨਜ਼ਰ ਆ ਰਹੇ ਨੇ, ਤਾਂ ਉੱਥੇ ਜਿਵੇਂ ਪਲਾਂਟ ਹੋਪਰਸ ਦੀ ਵੀ ਹੁਣ ਆ ਰਹੀ ਹੈ ਕਿ ਉਹ ਵੀ ਵੱਧ ਰਹੇ ਆ ਥੋੜ੍ਹੇ ਜਿਹੇ, ਕਿਉਂਕਿ ਉਹ ਵੀ ਇਸ ਸੀਜ਼ਨ ਦੇ ਵਿੱਚ ਫੇਵਰੇਬਲ ਕੰਡੀਸ਼ਨਸ ਹੋ ਜਾਂਦੀਆਂ, ਤਾਂ ਉੱਥੇ ਉਹਨਾਂ ਨੂੰ ਜ਼ਰੂਰ ਆਪਣਾ ਜਿਹੜੇ ਕਿਸਾਨ ਵੀਰਾਂ ਨੂੰ ਚਾਹੀਦਾ ਮਾਹਿਰਾਂ ਨਾਲ ਸੰਪਰਕ ਕਰਨ ਅਤੇ ਜਿਹੜੀ ਵੀ ਰਿਕੁਆਇਰਡ ਹੈਗੀ ਹੈ ਉਹਦੀ ਜਿਹੜੀ ਫੰਜੀਸਾਈਡ ਹੈ ਜਾਂ ਕੋਈ ਇਨਸੈਕਟੀਸਾਈਡ ਸਪਰੇਅ ਕਰਨਾ ਤਾਂ ਉਹ ਟਾਈਮਲੀ ਕਰਨ, ਕਿਉਂਕਿ ਹਰ ਇੱਕ ਚੀਜ਼ ਦਾ ਪ੍ਰੋਪਰ ਟਾਈਮ 'ਤੇ ਅਗਰ ਕੀਤੀ ਜਾਵੇ ਉਹਦੀ ਪ੍ਰਬੰਧ ਤਾਂ ਫੇਰ ਹੀ ਉਹਦਾ ਫਾਇਦਾ ਹੁੰਦਾ। ਸੋ ਇਹ ਜ਼ਰੂਰ ਚਾਹੀਦਾ, ਕਿਉਂਕਿ ਇਸ ਸਟੇਜ 'ਤੇ ਡਿਸਕਲਰਿੰਗ ਵੀ ਹੋ ਜਾਂਦੀ ਹੈ ਕਈ ਵਾਰੀ ਗ੍ਰੇਨਸ ਦੀ, ਹੈ ਨਾ, ਕਿਉਂਕਿ ਇੰਨੀ ਬਾਰਿਸ਼ ਹੁੰਦੀ ਹੈ। ਦੂਸਰੀ ਨਰਮੇ ਦੀ ਜਿਹੜੀ ਕ੍ਰੌਪ ਹੈ ਉਹਦੇ ਵਿੱਚ ਵੀ ਕਈ ਵਾਰੀ ਬੋਲ ਫੋਰਮੇਸ਼ਨ ਹੋ ਰਹੀ ਹੈ, ਬਾਰਿਸ਼ ਹੋ ਜਾਂਦੀ ਹੈ ਤਾਂ ਵੀ ਪ੍ਰੋਬਲਮ ਆਉਂਦੀ ਹੈ। ਸੋ ਹਰ ਹਾਲਤ ਦੇ ਵਿੱਚ ਜਿਹੜਾ ਹੈ ਕਿ ਮਾਹਿਰਾਂ ਨਾਲ ਜ਼ਰੂਰ ਸੰਪਰਕ ਕੀਤਾ ਜਾਏ। ਬਟ ਜੇ ਆਪਾਂ ਅਗਲੇ ਦਿਨਾਂ ਦੀ ਗੱਲ ਕਰਦੇ ਹਾਂ ਤਾਂ ਹੁਣ ਸਾਨੂੰ ਥੋੜ੍ਹਾ ਜਿਹਾ ਸੇਫ ਸਾਈਡ ਲੱਗ ਰਹੀ ਹੈ ਕਿ ਜਿਸ ਤਰ੍ਹਾਂ ਫੋਰਕਾਸਟ ਸਾਨੂੰ ਆਈ ਹੈ ਜਾਂ ਅਸੀਂ ਕੋਈ ਆਪਣੇ ਸੈਟਲਾਈਟ ਇਮੇਜਿਸ ਦੇਖ ਰਹੇ ਹਾਂ ਜਾਂ ਜੋ ਲੌਂਗ ਰੇਂਜ ਫੋਰਕਾਸਟ ਦੇਖ ਰਹੇ ਹਾਂ।
ਮੈਂ ਤੁਹਾਨੂੰ ਇਹ ਪੁੱਛਣ ਵਾਲਾ ਸੀਗਾ ਕਿ ਜਿਸ ਤਰ੍ਹਾਂ ਕਿ ਹੁਣ ਗਣੇਸ਼ ਉਤਸਵ ਚੱਲ ਰਿਹਾ ਔਰ ਲਗਾਤਾਰ 10 ਡੇਜ਼ ਚੱਲੇਗਾ, ਸੋ ਕਿੱਦਾਂ ਦਾ ਮੌਸਮ ਜਿਹੜਾ ਹੁਣ ਦੇਖਣ ਨੂੰ ਮਿਲੇਗਾ ਸਾਡੇ ਦਰਸ਼ਕਾਂ ਨੂੰ?
ਹਾਂਜੀ, ਬਿਲਕੁਲ। ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਹੁਣ ਜੇ ਆਪਾਂ ਗੱਲ ਕਰਦੇ ਹਾਂ, ਸਾਡੇ ਕੋਲ ਟੈਂਪਰੇਚਰਸ ਕਾਫੀ ਫੇਵਰੇਬਲ ਨੇ, ਜਿਸ ਤਰ੍ਹਾਂ ਕਿ 33 ਡਿਗਰੀ ਟੈਂਪਰੇਚਰ ਨਾਰਮਲੀ ਹੁੰਦਾ ਹੈ, 33 ਦੇ ਨੀਅਰ ਅਬਾਊਟ ਹੀ ਚੱਲ ਰਿਹਾ ਜਿਹੜਾ ਦਿਨ ਦਾ ਟੈਂਪਰੇਚਰ ਹੈ। ਰਾਤ ਦਾ ਟੈਂਪਰੇਚਰ ਜਿਵੇਂ 24, 25 ਦੇ ਨੀਅਰ ਅਬਾਊਟ ਹੋਣਾ ਚਾਹੀਦਾ ਤੇ 26 ਚੱਲ ਰਿਹਾ, that is also equal to normal। ਤੇ ਜੇ ਆਪਾਂ ਆਉਣ ਵਾਲੇ ਦਿਨਾਂ ਦੀ ਗੱਲ ਕਰਦੇ ਹਾਂ ਤਾਂ ਹੁਣ ਸਾਡੇ ਕੋਲ ਜਿਸ ਤਰ੍ਹਾਂ ਮੌਨਸੂਨ ਦੀ ਐਕਟੀਵਿਟੀ ਕਾਫੀ ਲੋ ਹੋ ਚੁੱਕੀ ਹੈ, ਕਿਉਂਕਿ ਉਹਦੀ ਬੈਕਵਰਡ ਪੁਸ਼ ਹੋ ਚੁੱਕੀ ਹੈ, ਇੰਨੀ ਜ਼ਿਆਦਾ ਮਤਲਬ ਨਾਰਥ ਰੀਜਨ ਵੱਲ ਉਹਦਾ ਮੂਵਮੈਂਟ ਨਹੀਂ ਹੈ। ਸੋ ਕਾਫੀ ਚਾਂਸਸ ਨੇ ਕਿ ਹਾਲੇ ਸਾਡੇ ਕੋਲ 3-4 ਦਿਨ, 4-5 ਦਿਨ ਵੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਫੋਰਕਾਸਟ ਆਈ ਹੈ 13, 14, 15 ਤੱਕ ਨੂੰ ਆਪਾਂ ਕਹਿ ਸਕਦੇ ਹਾਂ ਕਿ ਕੁਛ ਆਈਸੋਲੇਟਿਡ ਪਾਰਟਲੀ ਕਲਾਊਡੀ ਹੋ ਸਕਦਾ, ਬਟ ਬਾਰਿਸ਼ ਦੀ ਸੰਭਾਵਨਾ ਕਾਫੀ ਘੱਟ ਹੈ।
ਮਤਲਬ ਤੁਹਾਡੇ ਅਕੋਰਡਿੰਗ ਹੈ ਕਿ ਇਹਨਾਂ ਜਿੰਨਾ ਤੱਕ ਹੈ ਗਣੇਸ਼ ਮਹੋਤਸਵ ਚੱਲ ਰਿਹਾ, 5-6 ਦਿਨ ਤੁਹਾਨੂੰ ਲੱਗਦਾ ਕਿ ਇਹ ਸਨੀ ਡੇਜ਼ ਰਹਿਣਗੇ, ਅਜੇ ਬੂੰਦਾ ਬਾਂਦੀ ਜਾਂ ਲਾਈਟ ਟੂ ਮੋਡਰੇਟ ਇੱਦਾਂ ਦੇਖਣ ਨੂੰ ਮਿਲ ਰਹੀ ਜਾਂ ਸਨੀ ਡੇਜ਼ ਹੀ ਰਹਿਣਗੇ?
ਨਹੀਂ, ਲਾਈਟ ਟੂ ਮੋਡਰੇਟ ਦੀ ਤਾਂ ਕੋਈ ਚਾਂਸਸ ਨਹੀਂ ਹੈਗੇ। ਮਤਲਬ ਥੋੜ੍ਹਾ ਬਹੁਤਾ ਜੇ ਕਿਤੇ ਹੋ ਸਕਦਾ, ਜਿਸ ਤਰ੍ਹਾਂ ਕੋਈ ਲੋਕਲ ਸਿਸਟਮ ਬਣ ਕੇ ਕੋਈ ਥੋੜ੍ਹੀ ਬਹੁਤੀ ਲਾਈਟ, ਮਤਲਬ ਕਿ ਬੂੰਦਾਬਾਂਦੀ ਹੋ ਗਈ ਜਾਂ ਸ਼ਾਵਰਸ ਹੋ ਗਏ, ਹੈ ਨਾ, ਬਟ ਬਾਰਿਸ਼ ਦੀ ਚਾਂਸਸ ਕਾਫੀ ਘੱਟ ਨੇ, ਕਿਉਂਕਿ ਪ੍ਰੈਸ਼ਰ ਵੀ ਇੰਨਾ ਜ਼ਿਆਦਾ ਫੋਲ ਨਹੀਂ ਕਰ ਰਿਹਾ, ਸਿਸਟਮ ਡਿਵੈਲਪ ਨਹੀਂ ਹੋਇਆ ਹੋਇਆ। ਸੋ ਕਾਫੀ ਚਾਂਸਸ ਨੇ ਕਿ ਹਾਲੇ ਮਤਲਬ 15 ਤਰੀਕ ਤੱਕ ਸਾਡੇ ਕੋਲ ਜਿਹੜਾ ਮੌਸਮ ਹੈ, ਕੁਛ ਟੁੱਟਵੀਂ ਬੱਦਲਵਾਈ, ਜਿਵੇਂ ਪਾਰਟਲੀ ਕਲਾਊਡੀ ਕੰਡੀਸ਼ਨਸ ਹੋ ਸਕਦੀਆਂ, ਆਈਸੋਲੇਟਿਡ ਮਾੜਾ ਮੋਟਾ ਹੋ ਸਕਦਾ ਹੈ। ਬਟ ਜਿਸ ਤਰ੍ਹਾਂ ਕਿ ਆਪਾਂ ਫੁੱਲ ਫਲੈਜਡ ਮੌਨਸੂਨ ਜਿਸ ਤਰ੍ਹਾਂ ਐਕਟਿਵ ਹੋਈ ਹੁੰਦੀ ਹੈ, light to moderate rainfall expect ਹੁੰਦੀ ਹੈ, ਉਸ ਟਾਈਪ ਦੀਆਂ ਕੰਡੀਸ਼ਨਸ ਦੀ ਕੋਈ ਸੰਭਾਵਨਾ ਨਹੀਂ ਲੱਗ ਰਹੀ ਹਾਲੇ ਤੱਕ ਜੋ ਸਾਡੇ ਕੋਲ ਫੋਰਕਾਸਟ ਹੈ। ਸਨੀ ਡੇਜ਼ ਦੇ ਚਾਂਸਸ ਹੈਗੇ ਨੇ, ਹਾਂਜੀ, ਤਾਂ ਗ੍ਰੈਜੂਅਲੀ ਟੈਂਪਰੇਚਰ ਰਾਈਜ਼ ਵੀ ਕਰ ਸਕਦਾ ਹੈ।
ਤੇ ਤਾਪਮਾਨ ਟੈਂਪਰੇਚਰ ਕਿੰਨਾ ਚੱਲ ਰਿਹਾ?
ਹਾਲੇ ਤਾਂ ਦੇਖੋ ਨੀਅਰ ਟੂ ਨਾਰਮਲ ਹੀ ਚੱਲ ਰਿਹਾ, ਜਿਸ ਤਰ੍ਹਾਂ 33 ਡਿਗਰੀ ਆਪਣਾ ਦਿਨ ਦਾ ਟੈਂਪਰੇਚਰ ਹੁੰਦਾ ਹੈ ਐਂਡ 24, 25 ਰਾਤ ਦਾ ਹੁੰਦਾ, ਸੋ ਇਸ ਦੇ ਅਬਾਊਟ ਹੀ ਚੱਲ ਰਿਹਾ। ਸੋ ਨਾ ਤਾਂ ਰਾਤਾਂ ਬਹੁਤ ਜ਼ਿਆਦਾ ਗਰਮ ਨੇ, ਨਾ ਠੰਡੀਆਂ ਨੇ, ਮੀਨਸ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਨਾਰਮਲ ਕੰਡੀਸ਼ਨਸ ਨੇ।
ਨਾਰਮਲ ਕੰਡੀਸ਼ਨਸ ਨੇ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਗਰ ਸਨੀ ਰਹਿੰਦਾ ਤਾਂ ਫਿਰ ਥੋੜ੍ਹਾ ਗ੍ਰੈਜੂਅਲੀ ਟੈਂਪਰੇਚਰ ਜ਼ਰੂਰ ਰਾਈਜ਼ ਕਰੇਗਾ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸੋ ਦੋਸਤੋ, ਅਸੀਂ ਮੈਮ ਕੇ ਕੇ ਜੀ ਨੇ ਸਾਫ਼ ਤੌਰ ਤੇ ਦੱਸਿਆ ਕਿ ਅਪਕਮਿੰਗ ਡੇਜ਼ ਜਿਹੜੇ ਨੇ ਗਣੇਸ਼ ਮਹੋਤਸਵ ਨੂੰ ਚੱਲਦੇ ਹੋਏ ਅਗਰ ਗੱਲ ਕਰੀਏ ਤਾਂ ਤਕਰੀਬਨ 3 ਤੋਂ 4-5 ਦਿਨ ਜਿਹੜੇ ਹੈਗੇ ਨੇ ਉਹ ਸਨੀ ਡੇਜ਼ ਰਹਿਣਗੇ, ਛੁੱਟ-ਪੁੱਟ ਬਾਰਿਸ਼ ਕਹਿ ਸਕਦੇ ਹੋ, ਸ਼ਾਵਰ ਰੇਨ ਹੋ ਸਕਦੀ ਹੈ, ਲੇਕਿਨ ਅਗਰ ਜ਼ਿਆਦਾ ਸਮੇਂ ਤੱਕ ਇੱਦਾਂ ਹੀ ਸਨੀ ਡੇਜ਼ ਰਹੇ ਤਾਂ ਤਾਪਮਾਨ ਜ਼ਰੂਰ ਵੱਧ ਸਕਦਾ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਧਰਮੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।